Faqirkhana, faqirkhanamuseum.
Fakirkhana ਆ ਗਿਆ ਜੀ।
ਜੀ ਜਨਾਬ। ਦਿਖਾਇਆ ਇੱਥੇ ਵੀ ਬਜ਼ੁਰਗ ਹੀ ਹੈ ਬਾਬਾ।
ਇਹ ਮੇਰੀ ਪੇਂਟਿੰਗ ਦੀ ਹੋਈ ਹੈ ਕਾਪੀ।
ਲਓ ਜੀ, ਇਹ ਹੈ Fakirkhanamuseum ਤੇ ਆਪਾਂ ਆ ਗਏ ਹਾਂ Fakirkhanamuseum ਦੇ ਵਿੱਚ।
ਸਾਨੂੰ ਪਤਾ ਨਾ। ਗੁਰਪ੍ਰੀਤ ਆਰਟਿਸਟ ਬਠਿੰਡਾ ਤੋਂ ਮੁਸੱਵਰ।
ਮਿੱਟੀ ਸਾਹਿਬ।
ਤੁਹਾਨੂੰ ਸੁਣਦੇ ਆ ਤੇ ਵੈਸੇ ਹੀ ਬਾਬੇ ਆ ਸਾਡੇ ਤਾਂ, ਤੁਸੀਂ ਸਾਡੇ ਵੱਡੇ ਥਾਂ ਤੋਂ।
ਤੁਸੀਂ ਡਾਇਰੈਕਟ ਮਿਊਜ਼ੀਅਮ ਵਿੱਚ ਆਓ।
ਹਾਂਜੀ।
ਇੱਕ ਟੂਰ ਸ਼ੁਰੂ ਹੋਇਆ ਹੈ, ਇੱਕ ਜੱਥਾ ਆਇਆ ਹੈ।
ਹਾਂਜੀ।
ਉਸ ਤੋਂ ਬਾਅਦ ਫਿਰ ਤੁਸੀਂ ਵਾਪਸ ਆਓ ਤੇ ਫਿਰ ਗੱਲ
ਹਾਂਜੀ।
ਇਹ ਯਾਰ, ਤੇਰਾ ਕੰਠ ਮੇਰੇ ਦਿਲ ਤੇ ਲੱਗ ਗਿਆ।
ਨਹੀਂ ਜਨਾਬ, ਨਹੀਂ ਜਨਾਬ, ਨਹੀਂ। ਉਹ ਨਹੀਂ ਜਨਾਬ, ਨਹੀਂ ਜਨਾਬ, ਨਹੀਂ, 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 ਨਹੀਂ।
ਓਏ, ਇੰਨੀ ਤਾਂ ਮੁਹੱਬਤ ਕਰਨ ਦਿਓ ਸਾਨੂੰ।
ਨਹੀਂ, ਨਹੀਂ, ਨਹੀਂ।
ਓ ਨਹੀਂ ਯਾਰ।
ਨਹੀਂ, ਨਹੀਂ, ਨਹੀਂ।
ਸਟਾਪ ਹਿਮ ਯਾਰ। ਸਟਾਪ।
ਨਹੀਂ, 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 ਨਹੀਂ,
ਨਹੀਂ ਯਾਰ।
ਉਹ ਨਹੀਂ।
ਓਏ, ਨਹੀਂ ਜਨਾਬ।
ਇੱਧਰ ਪਾਓ ਜੀ, ਪਾਓ।
ਓ ਅੱਲਾ ਦਾ ਵਾਸਤਾ।
ਬਸ, ਬਸ, ਫੱਬਦਾ ਤੁਹਾਡੇ ਤੇ।
ਨਹੀਂ, ਮੇਰੀ ਜਾਨ, ਕੁਛ ਨਹੀਂ।
ਬਹੁਤ ਫੱਬਦਾ।
ਤੁਸੀਂ ਜਾਓ ਜ਼ਰਾ ਉੱਤੇ।
ਸ਼ੁਕਰੀਆ।
ਫੱਬ ਗਏ, ਫੱਬ ਗਏ।
ਨਹੀਂ, ਨਹੀਂ।
ਇਹ ਮੇਰਾ ਲਾੜਾ ਹੈ।
ਇਹ ਮੇਰਾ ਸਰਬਾਲਾ ਹੈ ਜੀ।
ਸ਼ੁਕਰੀਆ ਜਨਾਬ। ਪਲੀਜ਼।
ਤੇ ਸਰ, ਇਹ ਨਹੀਂ ਮੈਂ ਕੱਢ ਰਿਹਾ, ਇਹਨੂੰ ਇੱਥੇ ਦੇਖ ਲਓ। ਇਹ ਉਹ ਕੁਇਲਟ ਹੈ ਜਿਸ ਵੇਲੇ ਆਖਰੀ ਸਾਹ ਲਿੱਤੇ ਨੇ ਮਹਾਰਾਜਾ ਰਣਜੀਤ ਸਿੰਘ ਨੇ ਤੇ ਉਹਨਾਂ ਦੇ ਪੈਰਾਂ ਥੱਲੇ ਸੀ। ਦਿਸ ਕੁਇਲਟ।
ਅੱਛਾ। ਰਾਈਟ ਜੀ।
ਇਹ ਦੋ ਚੀਜ਼ਾਂ ਵੀ ਤੁਸੀਂ ਦੇਖ ਲਓ ਪਹਿਲੇ। ਇਹ ਕਮਰ ਕੱਸਾ ਜੀ ਮਹਾਰਾਜਾ ਰਣਜੀਤ ਸਿੰਘ ਦਾ, ਸੋਨੇ ਤੇ ਚਾਂਦੀ ਦਾ ਕੰਮ ਹੋਇਆ ਇਹਦੇ ਤੇ।
ਵਾਹ।
ਤੇ ਤੁਹਾਨੂੰ ਮਹਾਰਾਜਾ ਦਾ ਗਾਤਰਾ ਦਿਖਾ ਦਈਏ।
ਮੇਰਾ ਥੋੜ੍ਹੀ ਭਾਈ।
ਇਹ ਮਹਾਰਾਜਾ ਰਣਜੀਤ ਸਿੰਘ ਦਾ ਗਾਤਰਾ ਜੀ।
ਇਹ ਉਹਨਾਂ ਦਾ ਗਾਤਰਾ ਮਹਾਰਾਜਾ ਰਣਜੀਤ ਸਿੰਘ
ਜੀ। ਉਹ ਕਮਰ ਕੱਸਾ ਵੀ ਉਹਨਾਂ ਦਾ ਸੀ ਜਿਹੜਾ ਦਿਖਾਇਆ ਤੁਹਾਨੂੰ।
ਜੀ, ਜੀ।
ਇਹ ਉਹਨਾਂ ਦਾ ਗਾਤਰਾ ਜੀ, ਇਹਦੇ ਤੇ ਵੀ ਸੋਨੇ ਤੇ ਚਾਂਦੀ ਦਾ ਕੰਮ ਹੋਇਆ।
ਬਹੁਤ ਖੂਬਸੂਰਤ ਨੱਕਾਸ਼ੀ, ਬਹੁਤ ਖੂਬਸੂਰਤ ਕੰਮ ਹੈ। ਇਹ ਜ਼ਰੀ ਦਾ ਜੀ ਓਰੀਜਨਲ ਤਾਂ ਹੀ।
ਜੀ, ਜੀ।
ਬਹੁਤ ਖੂਬਸੂਰਤ।
ਇਸ ਨੂੰ ਹੱਥ ਲਾਇਆ ਹੋਣਾ ਉਹਨਾਂ ਨੇ ਕਦੇ, ਹੈ ਨਾ?
ਧੰਨਵਾਦ।
ਓਕੇ, ਲਾਸਟ ਤੇ ਮੈਂ ਤੁਹਾਨੂੰ ਇੱਕ ਸ਼ਾਲ ਦਿਖਾ ਰਿਹਾ ਮਹਾਰਾਣੀ ਜਿੰਦਾਂ ਦੀ, ਪਰਸਨਲ ਸ਼ਾਲ।
ਹਾਂ।
ਰਾਣੀ ਸੀ ਉਹਨਾਂ ਦੇ ਲਈ।
ਟੱਚ ਵੀ ਕਰ ਸਕਦੇ ਹੋ, ਕੋਈ ਗੱਲ ਨਹੀਂ।
ਜ਼ਰਾ ਆਰਾਮ ਨਾਲ ਹੀ।
ਕੋਈ ਗੱਲ ਨਹੀਂ, ਟੱਚ ਕਰੋ ਕੋਈ। ਹਾਂ। ਸ਼ਾਲ ਤੇ ਅੱਜ ਕੱਲ੍ਹ ਵੀ ਐਵੇਂ ਹੀ ਬਣਦਾ।
ਇੰਜ ਨਹੀਂ ਬਣਦੀ। ਹੁਣ ਮੈਂ ਤੁਹਾਨੂੰ ਦੱਸਣ ਲੱਗਾ, ਤੁਸੀਂ ਕਹੋਗੇ ਇੰਜ ਨਹੀਂ ਬਣਦੀ। ਹੁਣ ਜੋ ਮੈਂ ਦੱਸਣ ਲੱਗਾ, it's not embroidery. Embroidery ਨਹੀਂ ਹੈਗੀ। ਐਮਬਰਾਇਡਰੀ ਹੋਵੇ, ਇਹਦੇ ਥੱਲੇ ਧਾਗੇ ਹੋਣ। ਇਹ ਦੇਖੋ, ਕੋਈ ਧਾਗਾ ਨਹੀਂ ਹੈਗਾ ਇਹਦੇ ਥੱਲੇ। ਆਰਾਮ ਨਾਲ, ਆਰਾਮ ਨਾਲ, ਤੁਸੀਂ ਛੱਡ ਦਿਓ। No, no, it's not woven. ਇਹ ਜਿਹੜਾ ਛੋਟੇ ਤੋਂ ਛੋਟਾ ਪੀਸ ਵੀ ਤੁਸੀਂ ਦੇਖ ਰਹੇ ਹੋ ਨਾ, ਇਸ ਕੱਪੜੇ ਨੂੰ ਕੱਟਿਆ ਗਿਆ ਤੇ ਦੂਸਰਾ ਕੱਪੜਾ ਵਿੱਚ ਰੱਖ ਕੇ ਤੇ ਰਫੂਗਰੀ ਨਾਲ ਇਹ ਜੋੜਿਆ ਗਿਆ।
ਠੀਕ ਹੈ, ਠੀਕ ਹੈ। ਜਿਵੇਂ ਕੋਸ਼ਾਕਾਰੀ ਦਾ ਕੰਮ ਹੁੰਦਾ ਹੈ।
ਹਾਂ, ਲੇਕਿਨ ਇਹਦੇ ਉੱਤੇ ਨਹੀਂ ਹੈਗਾ, ਇਹਨੂੰ ਇਸ ਕੱਪੜੇ ਨੂੰ ਕੱਟ ਕੇ ਕੀਤਾ ਗਿਆ।
ਕੇ, ਹਾਂਜੀ।
ਐਪਲਿਟ ਦੇ ਉੱਤੇ ਕਰ ਦਿੰਦੇ ਨੇ ਨਾ।
ਉਹਨੇ ਹੋਲ ਬਣਾ ਕੇ ਨਾਲ ਜਿਵੇਂ ਰਫੂ ਕਰਦੇ ਨੇ।
ਜੀ, ਇਹਦੇ ਵਿੱਚ ਰੱਖ ਕੇ ਕੱਪੜਾ ਤੇ ਫਿਰ ਰਫੂ ਕੀਤਾ ਗਿਆ। So I hope
amazing, amazing. ਇੱਕ ਮੈਂ ਤਸਵੀਰ
ਮਿਹਨਤ ਹੋਈ।
ਹਾਂਜੀ, ਹਾਂਜੀ।
ਨਹੀਂ, ਮੇਰੀ ਗੱਲ ਛੱਡੋ, ਕਿੰਨੀ ਕਾਰਾਗਰੀ।
ਰਾਜਿਆਂ ਕੋਲ।
ਇਹ ਨਹੀਂ ਹੁਣ ਕੋਈ ਕਰ ਸਕਦਾ। ਨਹੀਂ, ਕੁਈਨ ਦੀ ਸ਼ਾਲ ਹੈ।
ਕਾਰਾਗਰੀ।
So I hope you enjoyed the collection.
ਹਾਂਜੀ, ਹਾਂਜੀ।
ਜਿਹੜਾ ਕਾਰੀਗਰ ਬਣਾਉਂਦਾ ਹੈ, ਹੱਥ ਨਾਲ ਹੋਈ ਹੈ ਕਾਰੀਗਰੀ।
ਸਾਰਾ ਕੰਮ ਹੱਥ ਦਾ ਕੰਮ, ਕਾਰੀਗਰੀ। ਹੱਥ ਦਾ।
ਕਾਰੀਗਰੀ ਹੁੰਦਾ। Art gallery. No, that's not a museum. That's an art gallery, yeah.
ਉਹ ਅਫਜ਼ਲ ਹੋਣਾਂ ਦੀਆਂ ਉਹ।
ਬਿਲਕੁਲ ਹੈਗੀਆਂ ਨੇ।
ਹਾਂ, ਅਲਾਸਤੇ।
ਹਾਂ।
ਹਾਂਜੀ।
ਇਹ ਸੈਲੇਡੋਨ ਅਖਵਾਂਦੀ ਹੈ। ਕੋਰੀਆ ਦੇ ਵਿੱਚ ਦੂਸਰਾ ਬਣਾ ਸਕਿਆ ਅਜ ਤੱਕ। ਇਹਦਾ ਪੀਸ ਤੁਸੀਂ ਲੈਬ 'ਚ ਲੈ ਜਾਓ ਤੇ ਉਹ ਲੈਬ ਵਾਲੇ ਤੁਹਾਨੂੰ ਸਾਰੇ ਇੰਗਰੀਡੀਐਂਟ ਦੱਸ ਦੇਣਗੇ, ਲੇਕਿਨ ਇਹਦੀ ਰੇਸ਼ੋ ਕੋਈ ਸੈੱਟ ਨਹੀਂ ਕਰ ਸਕਿਆ। And these two plates belongs to Maharaja Ranjit Singh. These are poison testing plates. If you put poison food in this plate, it will change the color.
Color will be changed.
If you put poison or poison food in that plate, the cracks will appear in it.
Okay.
And this is the largest.
This was, that time this was bought from Korea.
Yeah. Yes, yes.
Through what channel?
<coughs> Trade ਹੈ ਪੂਰੀ ਦੁਨੀਆ 'ਚ ਪੰਜਾਬ ਦੀ।
ਠੀਕ ਹੈ।
ਪੂਰੀ ਦੁਨੀਆ 'ਚ ਪੰਜਾਬ ਤੋਂ ਟ੍ਰੇਡ ਹੁੰਦੀ।
ਇਹ ਚਾਈਨਾ ਦਾ ਲੱਗਦਾ।
ਇਹ ਚਾਈਨੀਜ਼।
ਇਹ ਵੀ ਉਦੋਂ ਦਾ ਹੀ ਹੈ?
ਉਹ ਮੁਖ਼ਤਲਿਫ਼ ਐਰਾ ਨੇ, ਲੇਕਿਨ ਦਿਸ This is the largest single piece agate, ਅਕੀਕ, ਇਹ ਜਿਹੜਾ ਮੈਂ ਵੀ ਪਾਇਆ ਹੈ। It's a semi precious stone. Fakir Syed Nooruddin was Hakim and health minister of Maharaja Ranjit Singh.
ਹਾਂਜੀ, ਉਹਨਾਂ ਦਾ ਮੈਂ ਕੰਮ ਕਰ
ਤੇ ਉਹਨਾਂ ਨੇ ਮਹਾਰਾਜ ਨੂੰ ਕਿਹਾ ਕਿ ਮੈਨੂੰ ਇੱਕ ਮੈਡੀਸਨ ਗ੍ਰਾਈਂਡਰ ਚਾਹੀਦਾ ਅਕੀਕ ਦਾ, ਖਰਲ ਇੱਕ ਚਾਹੀਦਾ ਅਕੀਕ ਦਾ। ਇਹ ਉਸ ਵੇਲੇ 7000 ਰੁਪਏ ਦਾ ਯਮਨ ਤੋਂ ਮੰਗਵਾਇਆ ਗਿਆ ਸੀ।
ਹਕੀਕ ਕਹਿੰਦੇ ਨੇ?
ਅਕੀਕ।
ਅਕੀਕ।
ਪੱਥਰ ਇੱਕ ਹੁੰਦਾ ਜੀ।
ਅਕੀਕ, ਇਹ ਅਕੀਕ ਹੈਗਾ ਮੈਡਮ।
ਹਾਂਜੀ।
ਤੇ ਯਮਨੀ ਅਕੀਕ ਸਭ ਤੋਂ ਅੱਛਾ ਹੈ। ਉੱਥੋਂ ਯਮਨ ਤੋਂ ਉਸ ਵੇਲੇ 7000 ਰੁਪਏ ਦਾ ਮੰਗਵਾਇਆ ਗਿਆ, ਜਿਸ ਵੇਲੇ 7 ਰੁਪਏ ਤੋਲਾ ਸੋਨਾ ਸੀ।
ਤੋਲਾ ਸੋਨਾ ਸੀ।
ਅੱਛਾ, ਇਹ ਜ਼ਰਾ ਬੋਟਲਸ ਜ਼ਿਹਨ ਚ ਰੱਖਣਾ, ਇਹ ਚਾਰ ਬੋਟਲਸ ਪਈਆਂ ਹੋਈਆਂ ਨਾ।
ਹਾਂਜੀ।
ਗ੍ਰੀਨ।
ਹਾਂਜੀ।
ਇਹ ਜ਼ਿਹਨ ਚ ਰੱਖਣਾ, ਤੁਹਾਨੂੰ ਕੋਈ ਚੀਜ਼ ਦਿਖਾਈ।
ਇੱਕ ਬੋਟਲਸ ਇਹ ਵਾਲੀਆਂ?
These glass bottles, yeah. ਇਹ ਇੱਕੋ ਪਰੇ ਪਈ ਹੈ, ਦੋ ਉੱਤੇ।
ਹਾਂਜੀ।
ਬਸ ਇਹ ਜ਼ਿਹਨ ਚ ਰੱਖਣਾ। ਆਇਓ। Okay, this is the personal plate of Maharaja Ranjit Singh.
ਉਹ ਮਾਰਬਲ ਦੀ।
ਮਦਰ ਆਫ ਪਰਲ ਦਾ ਕੰਮ ਹੋਇਆ ਹੈ ਵਿੱਚ।
ਮਾਰਬਲ ਚ ਪਰਲ, ਅੱਛਾ। ਇਹ ਜਿਵੇਂ ਕੋਸ਼ਾਕਾਰੀ ਹੈ ਉਸ ਟਾਈਮ।
ਹਾਂ, ਇਹ ਪੈਟਰਾ ਡੋਰਾ ਟਾਈਪ ਕਹਿ ਲਓ।
ਤੁਹਾਡੀ ਹਿਸਟਰੀ ਆਫ ਆਰਟ ਤੇ ਵੀ ਕੀਤਾ ਕਾਫੀ ਕੰਮ। ਇਹ ਸਾਰੀ ਕਲੈਕਸ਼ਨ।
And this is, ਉਹ ਮੁਖ਼ਤਲਿਫ ਏਰਾਜ਼ ਦੀਆਂ ਨੇ, ਉਹਨੂੰ ਤੇ ਛੱਡ ਦਿਓ ਤੁਸੀਂ। ਇਹ ਫਕੀਰ ਫੈਮਿਲੀ ਦਾ ਫੈਮਿਲੀ ਟਰੀ ਹੈ, ਫਕੀਰ ਸੈਯਦ ਗੁਲਾਮ ਮੁਹੀਉੱਦੀਨ ਔਨ the top. ਇਹ ਉਹ ਤਿੰਨ ਉਹਨਾਂ ਦੇ ਬੇਟੇ ਨੇ ਜਿਹੜੇ ਮਿਨਿਸਟਰ ਸਨ ਮਹਾਰਾਜਾ ਰਣਜੀਤ ਸਿੰਘ ਦੇ ਥੱਲੇ। ਇਹ ਸਾਰਾ ਉਹਨਾਂ ਦਾ ਫੈਮਿਲੀ ਟਰੀ ਹੈ।
ਮੈਨੂੰ ਇਹਨਾਂ ਦੀਆਂ ਇਮੇਜਸ ਕਿੱਥੋਂ ਮਿਲਣਗੀਆਂ ਜੀ, ਜਿਹੜੀਆਂ ਕਲੀਅਰ ਥੋੜ੍ਹੀਆਂ ਜਿਹੀਆਂ, ਕੋਈ ਬੁੱਕ ਕੋਈ? ਮੈਂ ਇਹਨਾਂ ਨੂੰ ਨਾ ਆਇਲ 'ਚ ਰੀਅਲਿਸਟਿਕ ਪੇਂਟ ਕਰਨਾ ਚਾਹੁੰਦਾ ਹੁਣ, ਤਿੰਨੇ ਫਕੀਰ ਬ੍ਰਦਰਜ਼ ਨੂੰ। ਉਹ ਮੈਂ ਬਣਾਉਂਗਾ।
ਮਹਾਰਾਜਾ ਸ਼ੇਰ ਸਿੰਘ ਸਟੋਨ, the second son of Ranjit Singh.
ਹਾਂਜੀ।
ਇਹ ਗ੍ਰੀਨ ਟਰਬਨ ਦੇ ਵਿੱਚ ਆਰਟਿਸਟ ਦਾ ਸੈਲਫ ਪੋਰਟਰੇਟ ਹੈ, ਕੇਹਰ ਸਿੰਘ ਨਾਂ ਹੈ।
ਕੇਹਰ ਸਿੰਘ, ਹਾਂਜੀ, ਬਿਲਕੁਲ, ਕੇਹਰ ਸਿੰਘ ਬੜੇ ਪ੍ਰੋਮੀਨੈਂਟ ਆਰਟਿਸਟ ਸੀ।
ਬਹੁਤ ਇਨੋਵੇਟਿਵ। ਇਹ ਕਰ ਕੀ ਰਹੇ ਨੇ, ਮੈਨੂੰ ਇਹ ਦੱਸੋ। ਵੀ ਨਜ਼ਰ ਆ ਰਹੇ?
ਮੈਨੂੰ
ਫਲੈਸ਼ ਲਾ ਲਵੋ, ਹਾਲਾਂਕਿ ਮੈਂ ਅਲਾਉ ਨਹੀਂ ਕਰਦਾ ਇੱਥੇ ਫਲੈਸ਼, ਤੁਸੀਂ
ਹਾਂਜੀ, ਉਹ ਖਰਾਬ ਕਰਨ ਵਾਲਾ ਕੰਮ। ਇੱਕ ਮਿੰਟ, ਆਪ ਕੈਮਰਾ ਸਾਈਡ ਤੇ ਕਰਿਓ। ਇਹ ਫੋਇਲਿੰਗ ਤਾਂ ਨਹੀਂ ਕਰ ਰਹੇ?
ਇੱਥੇ ਹੈ।
ਨਹੀਂ, ਇਹ
ਦੇਖੋ ਹੋ ਕੀ ਰਿਹਾ ਹੈ, ਗੌਰ ਨਾਲ ਕਰੋ ਜ਼ਰਾ।
ਇਹ ਪੱਥਰ ਨਾਲ ਰਗੜ ਤਾਂ ਨਹੀਂ ਰਹੇ?
ਨਾ, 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 ਨਾ। ਐਸ ਬੰਦੇ ਨੂੰ ਨਹੀਂ ਦੇਖਣਾ ਤੁਸੀਂ, ਐਸ ਬੰਦੇ ਨੂੰ ਦੇਖਣਾ।
ਹਾਂਜੀ।
ਇਹ ਇਹਦੇ ਹੱਥ 'ਚ ਕੀ ਹੈ? ਅੱਗੇ ਪਿੱਛੇ ਕਰੋਗੇ ਫੋਕਸ ਹੋਏਗਾ, ਜ਼ਰਾ ਹਿਲਾਓ ਇਹਨੂੰ ਮੈਗਨੀਫਾਈਂਗ ਗਲਾਸ ਨੂੰ।
ਤੁਸੀਂ ਉੱਧਰ ਨਹੀਂ, ਮੈਗਨੀਫਾਇੰਗ ਗਲਾਸ।
ਮੈਂ ਏਸੇ ਤੇ ਹੀ ਹੈ ਜੀ।
ਨਹੀਂ, ਨਹੀਂ, ਨਹੀਂ।
ਇਹਨਾਂ ਦੇ ਹੱਥ ਤੇ।
ਮੈਂ ਇੱਧਰੋਂ ਦੇਖ ਰਿਹਾ।
ਇਹਨਾਂ ਦੇ ਹੱਥ ਤੇ ਹੀ ਹੈ ਜੀ ਮੇਰਾ।
ਹਾਂਜੀ, ਨਹੀਂ ਸਮਝ ਆ ਰਿਹਾ?
ਨਹੀਂ, ਨਹੀਂ ਆਇਆ ਨਹੀਂ ਜੀ।
ਕੋਈ ਹੋਰ ਦੇਖ ਸਕਦਾ? You can use the magnifying
ਪਰ ਇਹ ਮੈਨੂੰ ਪਤਾ ਮਹਾਰਾਜਾ ਸ਼ੇਰ ਸਿੰਘ ਦੀ ਪੇਂਟਿੰਗ ਆ ਘੋੜੇ ਤੇ ਚੜ੍ਹਿਆਂ ਦੀ।
Maharaja Sher Singh on a horseback in a warrior dress.
ਹਾਂਜੀ, ਹਾਂਜੀ। ਇਹ ਪੇਂਟਿੰਗ ਇੱਥੇ ਹੀ ਆ ਵਾਲੀ।
This one.
ਇਹ ਪੇਂਟਿੰਗ ਹੀ ਬਣਾ ਰਹੇ ਆ।
ਆ ਦਿਓ, ਦਿਓ ਮਾੜਾ ਜਿਹਾ।
ਹਾਂ, ਉਹ ਸਮਝ ਆ।
ਕਰਿਓ ਭਾਜੀ ਲਾਈਟ।
ਹੁਣ ਮਿਨੀਏਚਰ ਦਾ ਪ੍ਰੋਸੈਸ ਤਾਂ ਮੈਨੂੰ ਸਾਰਾ ਪਤਾ, ਪਰ ਇਹ ਕੀ ਕਰ ਰਹੇ ਇਸ ਟਾਈਮ, ਇਹ ਨਹੀਂ ਪਤਾ ਲੱਗਿਆ।
Sir, I hope you enjoyed the collection.
ਹਾਂ। ਇਹ ਕਾਂਗੜਾ ਸਟਾਈਲ ਹੈ।